ਵੱਡੇ ਆ ਗਏ ਤੁਸੀਂ ਕੰਗਣਾ ਰਨਾਉਦੀ ਫਿਲਮ ਬੰਦ ਕਰਾਉਣੀ ਬੰਦ ਕਰਾਉਣੀ ਕਿਹੜੀ ਗੱਲੋਂ ਬੰਦ ਕਰਾਉਣੀ ਵੀ ਤੁਹਾਨੂੰ ਤਕਲੀਫ ਕੀ ਆ ਕੰਗਣਾ ਰਨਾਉਦੀ ਫਿਲਮ ਤੋਂ ਸਿਰਫ ਇਸੇ ਗੱਲ ਕੇ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਿਸਤਾਨ ਦੇ ਖਿਲਾਫ ਬੋਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੀ ਜਿਹੜੀ ਛਾਵੀ ਆ ਉਹਨੂੰ ਮਾਰਾ ਵਿਖਾਇਆ ਤੁਹਾਨੂੰ ਕੀ ਲੈਣਾ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨਾਲ ਤੁਹਾਡਾ ਰਿਸ਼ਤਾ ਕੀ ਹੈ ਔਰ ਜਿਹੜੇ ਉਹਨਾਂ ਦੀਆਂ ਗੱਡੀਆਂ ਤੇ ਬੈਠੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਚਰਨੈਲ ਸਿੰਘ ਖਾ ਸਾਹਿਬ ਪਿੰਡਰਾ ਵਾਲਿਆਂ ਦੇ ਅਸੀਂ ਗੱਦੀ ਨਿਸ਼ੀਨ ਆ ਅਸੀਂ ਜ਼ਿੰਮੇਵਾਰ ਆ ਉਹਨਾਂ ਨੂੰ ਤਾਂ ਫਿਕਰ ਨਹੀਂ ਆ ਮੜਾ ਜਾ ਵੀ ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆਗੇ ਵੱਟੇ ਵੀ ਖੰਗੜਾ ਰਣਾ ਹੁੰਦੀ ਫੇਲਮ ਜਿਹੜੀ ਹੈ ਜੀ ਬੈਨ ਕਰਾਉਣੀ ਆ ਬੈਨ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਜਿਹੜੇ ਬੈਠੇ ਨੇ ਗੱਡੀਆਂ ਤੇ ਬੁਕੜਾ ਮਾਰ ਕੇ ਤੇ ਵਿਦੇਸ਼ਾਂ 'ਚ ਘੁੰਮਦੇ ਪਏ ਨੇ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਐਸਜੀਪੀਸੀ ਨੂੰ ਫਿਕਰ ਹੋਣਾ ਚਾਹੀਦਾ ਜਿਨ੍ਹਾਂ ਨੇ ਯਾਦਗਾਰ ਉੱਥੇ ਬਣੀ ਹੋਈ ਸੰਧਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲਿਆਂ ਦੀ ਉਹਨਾਂ ਦੀ ਜ਼ਿੰਮੇਵਾਰੀ ਆ ਆਪਾਂ ਕਿੰਨਾ ਕੁ ਰੋਲਾ ਪਾ ਲਾਂਗੇ ਰੋਲਾ ਪਾ ਕੇ ਕੀ ਕਰ ਲਾਂਗੇ ਮੈਂ ਆਪਣੇ ਇਲਾਕੇ ਦੇ ਰਾਜਪੁਰ ਚ ਬੰਦ ਕਰਾ ਦੂੰਗਾ ਕੋਈ ਚੰਡੀਗੜ੍ਹ ਬੰਦ ਕਰਾ ਦੂੰਗਾ ਕੋਈ ਪਟਿਆਲੇ ਬੰਦ ਕਰਾ ਦੂੰਗਾ ਕੀ ਹੋਊਗਾ ਇਹਦੇ ਨਾਲ ਇਦੇ ਨਾਲ ਉਹ ਫਿਲਮ ਕਰੋੜਾਂ ਨਹੀਂ ਅਰਬਾਂ ਰੁਪਿਆ ਕਮਾ ਕੇ ਜਾਏਗੀ ਬੈਣ ਨਹੀਂ ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ ਇਕੱਲੇ ਪੰਜਾਬ 'ਚ ਨਹੀਂ ਜੇ ਪੈਰ ਚੱਕਣਾ ਤਾਂ ਚੱਕਿਓ ਨਹੀਂ ਤੇ ਨਾ ਚੱਕਿਓ